ਪਤਾ ਨਹੀਂ, ਪੁੱਠੇ ਬਾਲ ਤੇ ਭੈਣ ਚੋਦਾਂ ਨੇ। ਉਹਦੇ
ਲੜਾਈ ਹੋ ਗਈ।
ਹਾਂ, ਉਹ ਵੀ ਕੁਛ। ਏ ਹੋ।
ਪਰਚਾ ਹੋਊ ਹੁਣ ਇਹਨਾਂ ਤੇ।
ਹੋਣਾ ਹੀ ਆ। ਮੈਂ ਬਣਾਤੀ ਵੀਡੀਓ।
ਜਸਪਾਲ ਸਿੰਘ ਹੈ ਜੀ।
ਅੱਜ ਤੁਸੀਂ ਸਿਵਲ ਹਸਪੀਟਲ ਤੁਸੀਂ ਦਾਖਲ ਹੋਏ ਵੇ, ਕੀ ਕਾਰਨ ਕੀ ਹੋਇਆ ਕੀ ਹੈ?
ਸਾਡਾ ਲੜਾਈ ਝਗੜਾ ਹੋਇਆ ਜੀ।
ਕਿਹੜੀ ਜਗ੍ਹਾ ਤੇ?
ਕੋਟ ਬਾਦਲ ਖਾਂ ਪਿੰਡ ਜੀ।
ਕੀ ਕਾਰਨ ਕੀ ਹੈ?
ਕਾਰਨ ਜ਼ਮੀਨੀ ਵਿਵਾਦ ਆ।
ਕਿਹਦੇ ਨਾਲ ਹੈ?
ਇਹ ਅਵਤਾਰ ਸਿੰਘ ਨਾਲ ਹੈ।
ਉਹ ਕੌਣ ਹੈ?
ਸਾਡਾ ਬ੍ਰਦਰ ਹੀ ਆ।
ਠੀਕ ਹੈ। ਨਹੀਂ, ਕਿਹੜੀ ਗੱਲ ਤੋਂ ਹੋਈ ਲੜਾਈ ਝਗੜਾ?
ਗੱਲ ਜੀ, ਅਸੀਂ ਜ਼ਮੀਨ ਤੇ ਸਟੇਅ ਲਿਆ ਹੋਇਆ ਆ ਕੋਰਟ ਦੇ ਵਿੱਚੋਂ। ਇਹ ਧੱਕੇ ਨਾਲ ਵਾਹੁੰਦੇ ਆ।
ਜ਼ਮੀਨ ਤੁਹਾਡੀ ਸਾਂਝੀ ਹੈ?
ਨਹੀਂ ਜੀ, ਸਾਡੀ ਉਹ ਸਾਡੇ ਵੰਡ ਵਿੱਚ ਆਈ ਹੋਈ ਹੈ।
ਕਿੰਨਾ ਪੁਰਾਣਾ ਮਾਮਲਾ ਤੁਹਾਡਾ ਹੈ?
ਇਹ ਪੰਚਾਇਤੀ ਵੰਡ ਤਾਂ ਪਿਛਲੇ ਸਾਲ ਦੀ ਹੋਈ ਹੈ। ਇਹ ਐਤਕੀ ਅਸੀਂ ਵੱਟਾਂ ਪਾਈਆਂ, ਸਾਡੇ ਰਿਸ਼ਤੇਦਾਰਾਂ ਨੇ ਵੱਟਾਂ ਪਾ ਕੇ ਦਿੱਤੀਆਂ। ਵੱਟਾਂ ਪਾਉਣ ਤੋਂ ਬਾਅਦ ਅਸੀਂ ਬਾਜਰੇ ਦੀ ਬੀਜੀ ਆ ਫਸਲ ਤੇ ਇਹ ਵਾਹੁਣ ਨੂੰ ਫਿਰਦੇ ਆ।
ਤੇ ਜਿਹਦੇ ਨਾਲ ਲੜਾਈ ਹੋਈ ਹੈ, ਉਹਦਾ ਤੁਸੀਂ ਪੁਲਿਸ ਨੂੰ ਇਤਲਾਹ ਕੀਤੀ ਹੈ?
ਪਹਿਲਾਂ ਅਸੀਂ ਬੁੱਧਵਾਰ ਨੂੰ ਅਸੀਂ ਦੇ ਕੇ ਆਏ ਆ ਆਹ ਕੋਰਟ ਦਾ ਫੈਸਲਾ ਵੀ ਕੋਰਟ ਨੇ ਆ ਦਿੱਤਾ ਆ। ਇਹਨਾਂ ਨੇ ਵੀਰਵਾਰ ਨੂੰ ਬਾਅਦ
ਸਿਰਫ ਤੁਹਾਡੇ ਸੱਟਾਂ ਲੱਗੀਆਂ ਜਾਂ ਹੋਰ ਵੀ ਕਿਸੇ ਪਰਿਵਾਰ ਮੈਂਬਰ ਨੂੰ?
ਨਹੀਂ, ਉਹ ਭਰਜਾਈ ਕਮਲਜੀਤ ਕੌਰ ਦੇ ਵੀ ਲੱਗੀਆਂ।
ਜ਼ਿਆਦਾ ਲੱਗੀਆਂ ਜਾਂ?
ਹਾਂਜੀ, ਲੱਗੀਆਂ ਜੀ।
ਉਹ ਕਿੱਥੇ ਦਾਖਲ ਹੈ?
ਉਹ ਵੀ ਇੱਥੇ ਹੀ ਸਿਵਲ ਹਸਪਤਾਲ ਹੈ, ਉੱਪਰਲੀ ਮੰਜ਼ਿਲ 'ਤੇ।
ਅੱਛਾ ਜੀ।
ਤੁਸੀਂ ਜਾ ਕੇ ਗੱਲਬਾਤ ਕਰ
ਤੁਹਾਡਾ ਕੋਈ ਪੰਚਾਇਤੀ ਫੈਸਲਾ ਵੀ ਆਇਆ ਸੀ ਪਹਿਲੇ ਕੋਈ?
ਪੰਚਾਇਤੀ ਫੈਸਲਾ ਹੋਇਆ ਸੀ।
ਉਹਦੇ ਵਿੱਚ ਕੀ ਫੈਸਲਾ ਆਇਆ ਸੀ?
ਫੈਸਲਾ ਇਹ ਹੋਇਆ ਸੀ ਵੀ ਜਿੱਦਾਂ ਹੈਗੀ ਆ ਪਹਿਲਾਂ, ਹੁਣ ਜਿੱਦਾਂ ਕਣਕ ਵੱਢ ਕੇ ਤੁਸੀਂ ਆਪੋ ਆਪਣੀ ਵੱਟ ਪਾ ਸਕਦੇ ਆ। ਉਹਦੇ ਵਿੱਚ ਪੰਚਾਇਤ ਵੱਟ ਪਵਾਊਗੀ।
ਅੱਛਾ ਜੀ।
ਤੇ ਪੰਚਾਇਤ ਨੇ ਆ ਕੇ ਸਾਨੂੰ ਕਿਹਾ ਵੀ ਤੁਸੀਂ ਆਪਣੇ ਬੀਜ ਲਓ ਤੇ ਇਹ ਧੱਕਾ ਕਰਦੇ ਸਾਡੇ ਨਾਲ।
ਨਹੀਂ, ਤੁਸੀਂ ਕਹਿੰਦੇ ਨੇ ਸਟੇਅ ਲਿਆ ਸੀ, ਸਟੇਅ ਦੀ ਕਾਪੀ ਤੁਸੀਂ ਉਹਨਾਂ ਨੂੰ ਦਿੱਤੀ ਸੀ ਜਿਨ੍ਹਾਂ ਨਾਲ ਤੁਹਾਡਾ ਲੜਾਈ ਝਗੜਾ?
ਉਹਨਾਂ ਨੂੰ ਵੀ ਦੇ ਦਿੱਤੀ ਸੀ ਅਸੀਂ, ਥਾਣਾ ਨੂਰਮਹਿਲ ਨੂੰ ਵੀ ਦੇ ਦਿੱਤੀ।
ਤੇ ਫਿਰ ਤੁਹਾਡੇ ਤੇ ਹਮਲਾ ਕਿਉਂ ਕੀਤਾ ਉਹਨਾਂ ਨੇ?
ਇਹ ਉਹਨਾਂ ਨੇ ਪਤਾ ਨਹੀਂ, ਇਹ ਤਾਂ ਉਹਨਾਂ ਨੂੰ ਪਤਾ ਹੋ, ਪੁੱਛ ਸਕਦੇ ਜੀ ਤੁਸੀਂ ਉਹਨਾਂ ਨੂੰ।
ਫਿਰ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ?
ਆ ਅੱਜ ਬਿਆਨ ਹੋਇਆ ਜੀ।
ਕਿਹੜੀ ਜਗ੍ਹਾ ਤੋਂ ਆਈ ਹੈ ਪੁਲਿਸ?
ਥਾਣਾ ਨੂਰਮਹਿਲ।
ਓਕੇ। ਹਸਪਤਾਲ ਆਏ, ਕੀ ਕਾਰਨ ਕੀ ਹੈ, ਕੀ ਹੋਇਆ?
ਇੱਥੇ ਜਸਪਾਲ ਸਿੰਘ ਸਾਨੂੰ ਮਹਿੰਦਰ ਸਿੰਘ, ਵਾਸੀ ਪਿੰਡ ਕੋਟ ਬਾਲਕਾਂ, ਥਾਣਾ ਨੂਰਮਹਿਲ, ਜ਼ਿਲ੍ਹਾ ਜਲੰਧਰ, ਲੜਾਈ ਝਗੜੇ ਦੇ ਸੰਬੰਧ ਵਿੱਚ ਦਾਖਲ ਹੋਇਆ ਸੀ।
ਅੱਛਾ ਜੀ।
ਜਿਹਦੇ ਅੱਜ ਅਸੀਂ ਇਹ ਬਿਆਨ ਨੂੰ ਕਲਮਬੰਦ ਕਰਨ ਲਈ ਇੱਥੇ ਥਾਣੇ ਆ ਪਹੁੰਚੇ ਸਿਵਲ ਹਸਪਤਾਲ।
ਠੀਕ ਹੈ ਸਰ, ਜ਼ਖਮੀ ਕਿੰਨੇ ਹੋਏ ਆ?
ਜ਼ਖਮੀ ਦੇ ਵਿੱਚ ਦੋ ਜ਼ਖਮੀ ਆ ਤੇ ਦੋ ਜਲੰਧਰ ਦਾਖਲ ਆ।
ਅੱਛਾ ਜੀ।
ਦੋ ਜਿਹੜੇ ਜ਼ਖਮੀ ਉਹ ਨੂਰਮਹਿਲ।
ਠੀਕ, ਹਾਂਜੀ ਸਰ, ਕੀ ਨਾਮ ਕੀ ਆਪਣਾ?
ASA Amrik Lal.
ਕਿਹੜੇ ਥਾਣੇ ਤੋਂ ਹੈ?
ਥਾਣਾ ਨੂਰਮਹਿਲ ਜੀ।
ਠੀਕ ਹੈ।